ਗਲੀਆਂ ਹੋਈਆਂ ਸੁੰਨੀਆਂ ਤੇ ਵਿੱਚ ਮਿਰਜ਼ਾ ਯਾਰ ਫਿਰੇ, ਉਹ ਕਹਾਣੀ ਹੋ ਗਈ ਕਾਂਗਰਸ ਦੀ। ਪ੍ਰਤਾਪ ਬਾਜਵਾ ਇੱਕ ਬਹੁਤ ਵੱਡਾ ਸਿਆਸਤਦਾਨ ਹੈ ਤੇ ਬੜਾ ਹੁਸ਼ਿਆਰ ਵੀ ਹੈ, ਮਿੱਠ ਬੋਲੜਾ ਵੀ ਹੈ। ਤੇ ਉਹਨੇ ਕੀ ਕਿਹਾ ਸੀ? ਕਹਿੰਦਾ ਜਦੋਂ ਰਾਜਾ ਵੜਿੰਗ, ਕੀ ਕਿਹਾ ਸੀ, ਜਦੋਂ ਰਾਜਾ ਵੜਿੰਗ ਹਲਕਾ ਲੋਕ ਸਭਾ ਲੁਧਿਆਣਾ ਤੋਂ ਚੋਣ ਲੜਿਆ ਸੀ, ਕਹਿੰਦਾ ਬਾਈ ਇੱਥੇ ਹੀ ਕਮਰਾ ਲਵਾਂਗੇ ਆਪਾਂ, ਰਾਜੇ ਦੀ ਮਦਦ ਕਰਾਂਗੇ, ਆਪਣਾ ਛੋਟਾ ਵੀਰ ਹੈ। ਉਹ ਮਸਲਾ ਇਹ ਨਹੀਂ ਸੀ, ਮਸਲਾ ਹਰ ਬੰਦਾ ਕਿਸੇ ਦੀ ਕੋਈ ਮਦਦ ਕਰਦਾ, ਉਹਦੇ ਵਿੱਚ ਕੋਈ ਗੱਲਬਾਤ ਹੁੰਦੀ ਹੈ, ਕਿਸੇ ਕੋਲੇ ਇੰਨਾ ਟਾਈਮ ਨਹੀਂ ਹੁੰਦਾ ਵੀ ਕਿਸੇ ਦੀ ਖਾਤਰ ਕੋਈ ਬੰਦਾ ਮਦਦ ਕਰੇ। ਟਾਈਮ ਤਾਂ ਆਪਦੇ ਪਰਿਵਾਰ ਵਾਸਤੇ ਲੋਕਾਂ ਕੋਲੇ ਬਹੁਤ ਘੱਟ ਹੈ, ਕੋਈ ਬਿਜ਼ਨਸ ਕਰਦਾ, ਚਾਹੇ ਪੋਲੀਟੀਕਲ ਬੰਦਾ, ਚਾਹੇ ਕੋਈ ਦੁਕਾਨਦਾਰ ਹੈ, ਕੁਛ ਵੀ ਹੈ, ਕੋਈ ਚਾਹੇ ਜੌਬ ਕਰਦਾ ਹੈ, ਆਪਦੇ ਪਰਿਵਾਰ ਨੂੰ ਟਾਈਮ ਨਹੀਂ ਦੇ ਸਕਦਾ। ਉਹ ਕਹਿੰਦਾ ਵੀ ਮੈਂ ਦਿਨ ਰਾਤ ਇੱਥੇ ਮੰਜਾ ਡਾਹ ਕੇ ਮਦਦ ਕਰੂੰਗਾ। ਗੱਲ ਕੀ ਸੀ, ਹਰ ਬੰਦਾ ਆਪਣੀ ਗੱਲ ਕੋਈ ਨਾ ਕੋਈ ਉਹਦੇ ਵਿੱਚ ਰੀਜਨ ਹੁੰਦਾ। ਤਾਂ ਉਹ ਦੋ ਹਜ਼ਾਰ ਸਤਾਈ ਦੀ ਕੁਰਸੀ ਭਾਲਦਾ ਮੁੱਖ ਮੰਤਰੀ ਦੀ। ਉਹਨੇ ਜਾ ਕੇ ਰਿਕਮੈਂਡ ਕਰਕੇ ਵੀ ਹਾਂ ਜੀ, ਜੇ ਕੇਂਦਰ ਦੇ ਵਿੱਚ ਸਰਕਾਰ ਕਾਂਗਰਸ ਦੀ ਆ ਗਈ ਤਾਂ ਤੁਸੀਂ ਸਿੱਧੇ ਮਿਨਿਸਟਰ ਬਣੋਗੇ। ਜਾ ਕੇ ਇਹਨਾਂ ਨੂੰ ਨਾ ਤਾਂ ਉਂਗਲ ਲਾਤੀ, ਨਾਲੇ ਰਾਹੁਲ ਗਾਂਧੀ ਨੂੰ ਕਹਿਤਾ ਵੀ ਇਹਨਾਂ ਨੂੰ ਟਿਕਟਾਂ ਦਿਓ ਜੀ। ਰਾਹੁਲ ਗਾਂਧੀ ਜੀ ਨੇ ਲੁਧਿਆਣਾ ਤੋਂ ਰਾਜਾ ਵੜਿੰਗ ਨੂੰ ਟਿਕਟ ਦਿੱਤੀ ਤੇ ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਦਿੱਤੀ ਤੇ ਆਪਣਾ ਜਿਹੜਾ ਹੈਗਾ ਜਲੰਧਰ ਤੋਂ ਚਰਨਜੀਤ ਚੰਨੀ ਨੂੰ ਦਿੱਤੀ। ਉਹ ਤਿੰਨੇ ਜਿੱਤ ਗਏ। ਹੁਣ ਤਿੰਨਾਂ ਦੇ ਵਿੱਚੋਂ ਕੀ ਹੈ ਵੀ ਇਹੀ ਰੋੜਾ ਬਣਦੇ ਸੀ ਰਾਹ 'ਚ, ਮੁੱਖ ਮੰਤਰੀ ਦੀ ਦੌੜ 'ਚ ਸੀਗੇ, ਉਹਨੇ ਜਿੱਤਿਆ ਕੇ ਭੇਜਤੇ। ਤੇ ਹੁਣ ਮਤਲਬ ਕੀ ਆ ਵੀ ਵਿਧਾਨ ਸਭਾ ਤੇ ਆਪਾਂ ਕਬਜ਼ਾ ਕਰਾਂਗੇ। ਉਹ ਜਿਮਨੀ ਚੋਣਾਂ ਦੇ ਵੀ ਹੱਕ 'ਚ ਹੈ ਵੀ ਹੋਰ ਬੰਦਿਆਂ ਨੂੰ ਦਿਓ ਜੀ, ਹੁਣ ਟਿਕਟਾਂ ਦੇਣੀਆਂ ਪੈਣਗੀਆਂ, ਹੁਣ ਅਗਲਾ ਲੋਕ ਸਭਾ ਦਾ ਹਲਕਾ ਕਿਉਂ ਛੱਡਦਾ? ਤਾਂ ਉਧਰੋਂ ਪੰਜ ਸਾਲ ਬਾਅਦ ਚੁਣੇ ਗਏ ਤੇ ਇੱਧਰ ਢਾਈ ਸਾਲ ਰਹਿੰਦੇ ਨੇ। ਜਾਂ ਤਾਂ ਆਪਦੇ ਪਰਿਵਾਰ ਨੂੰ ਟਿਕਟ ਦਵਾ ਸਕਦੇ, ਪਰ ਪਰਿਵਾਰ ਇੱਕ ਨੂੰ ਦੋ ਨੂੰ ਟਿਕਟ ਦਿੰਦੀ ਨਹੀਂ ਕਾਂਗਰਸ। ਤੇ ਇਹਦੇ 'ਚ ਕੀ ਹੈ ਵੀ ਇਸਨੇ ਵੱਡੀ ਚਾਲ ਖੇਡੀ ਸੀ ਤੇ ਇਹਨਾਂ ਬੰਦਿਆਂ ਨੂੰ ਆਇਆ ਸੀ ਵੀ ਸਾਡੀ ਪ੍ਰਤਾਪ ਬਾਜਵਾ ਕਰਦਾ ਮਦਦ। ਪ੍ਰਤਾਪ ਬਾਜਵਾ ਬੜੀ ਡੂੰਘੀ ਸੋਚ ਵਿਚਾਰ ਕੇ ਚੱਲਦਾ ਵੀ ਮੇਰਾ ਇੱਥੋਂ ਨੁਕਸਾਨ ਤਾਂ ਨਹੀਂ ਹੁੰਦਾ ਜਾਂ ਮੇਰਾ ਇੱਥੇ ਕੋਈ ਦਾਲ ਗਲੂਗੀ। ਤਾਂ ਉਹਨਾਂ ਨੇ ਇਹ ਸੋਚਿਆ ਸੀ ਹੁਣ ਲੋਕ ਸਭਾ ਦੀ ਚੋਣ ਮੈਂ ਲੜਦਾ ਨਹੀਂ, ਵੀ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਵਾਂਗੇ, ਉੱਥੋਂ ਫਿਰ ਇਹਨੇ ਛੱਡ ਕੇ ਆਪਣੀ ਲੋਕ ਸਭਾ ਦੀ ਸੀਟ ਤਾਂ ਵਿਧਾਨ ਸਭਾ ਦੇ ਵਿੱਚ ਆਇਆ ਤੇ ਹੁਣ ਵਿਰੋਧੀ ਧਿਰ ਦੇ ਵਿੱਚ ਇਹ ਕਾਬਜ ਵੀ ਹੋ ਗਿਆ। ਤੇ ਦੂਸਰੀ ਗੱਲ ਹੈ, ਜਿਹੜਾ ਹੁਣ ਰਾਜਾ ਵੜਿੰਗ ਹੈ ਜਾਂ ਚਰਨਜੀਤ ਚੰਨੀ ਹੈ, ਸੁਖਜਿੰਦਰ ਰੰਧਾਵਾ ਸੀ, ਚੰਨੀ ਤਾਂ ਹਾਰ ਗਿਆ ਸੀ, ਉਹ ਦੋਨੇ ਬੰਦੇ ਨੇ ਵਿਧਾਨ ਸਭਾ ਚੋਂ ਵੀ ਕੱਢਤੇ। ਹੁਣ ਉੱਥੇ ਭਗਵੰਤ ਮਾਨ ਦੇ ਖਿਲਾਫ ਬੋਲੂਗਾ ਤਾਂ ਭਗਵੰਤ ਮਾਨ ਨਾਲ ਹੁਣ ਯਾਰੀ ਵੀ ਪੈ ਜੂਗੀ ਵੀ ਯਾਰ ਤੂੰ ਆਪਦੇ ਕੰਮ ਧੰਦੇ ਕਰਾ ਮੈਥੋਂ, ਤੈਂ ਕੀ ਲੈਣਾ। ਚਲੋ ਵਿਧਾਨ ਸਭਾ ਦੇ ਵਿੱਚ ਹੁਣ ਮੜਿਕਦਾ ਨਹੀਂ ਕਿੱਥੇ, ਉੱਥੇ ਵਿਰੋਧੀ ਧਿਰ ਦਾ ਨੇਤਾ ਸੀ ਜਾਂ ਮਤਲਬ ਗੱਲਬਾਤ ਕਰਦਾ ਸੀ, ਕਾਂਗਰਸ ਦੇ ਪ੍ਰਧਾਨ ਸੀ ਰਾਜਾ ਵੜਿੰਗ, ਬੋਲਦਾ ਸੀ ਵਿਧਾਨ ਸਭਾ ਦੇ ਵਿੱਚ।
ਤਾਂ ਇਹਦੇ ਵਿੱਚ ਕੀ ਹੈ ਵੀ ਹੁਣ ਇਹਨਾਂ ਦੀ ਆਪਸ ਵਿੱਚ ਜਿਹੜੀ ਖੜਕ ਪਈ, ਉਹਨਾਂ ਦਾ ਦਿਮਾਗ ਹੁਣ ਖੁੱਲਿਆ ਹੈ ਵੀ ਯਾਰ ਇਹ ਬੰਦਾ ਤਾਂ ਇੱਥੇ ਸਿਆਸਤ ਕਰੂਗਾ ਪੰਜਾਬ 'ਚ। ਹੁਣ ਉਹ ਬਿਆਨ ਦਾਗਣੇ ਉਹਨਾਂ ਨੇ ਸ਼ੁਰੂ ਕਰਤੇ ਤਿੰਨਾਂ ਨੇ ਵੀ ਅਸੀਂ ਭਾਈ ਲੋਕ ਸਭਾ ਦੇ ਵਿੱਚ ਸਾਨੂੰ ਲੋਕਾਂ ਨੇ ਜਿਤਿਆ ਤਾ, ਧੰਨਵਾਦ, ਅਸੀਂ ਤਾਂ ਹੁਣ ਵਿਧਾਨ ਸਭਾ ਦੀ ਸੀਟ ਵੀ ਲੜਾਂਗੇ, ਵਿਧਾਨ ਸਭਾ ਨਹੀਂ ਅਸੀਂ ਛੱਡਦੇ ਸੀਟ। ਹੁਣ ਕੀ ਹੈ, ਜਿਮਨੀ ਚੋਣ ਦੇ ਵਿੱਚ ਕੀ ਆ, ਉਹ ਵੀ ਆਪਦੀ ਹੋਰ ਉਮੀਦਵਾਰ ਉਤਾਰਨਗੇ ਤੇ ਹੋ ਸਕਦਾ ਵੀ ਰਾਜਾ ਵੜਿੰਗ ਗਿੱਦੜਬਾਹੇ ਤੋਂ ਆਪਦੀ ਸੀਟ ਨਾ ਛੱਡੇ, ਆਪਦੀ ਘਰ ਵਾਲੀ ਅੰਮ੍ਰਿਤਾ ਵੜਿੰਗ ਨੂੰ ਦਵਾਵੇ ਸੀਟ, ਦੌੜ ਚ ਪੂਰੀ ਚ। ਉੱਥੇ ਜਾ ਕੇ ਉਹਨੂੰ ਲੁਧਿਆਣੇ ਤੇ ਵੀ ਮਦਦ ਕਰੀ ਆ, ਉੱਥੇ ਰਵਨੀਤ ਬਿੱਟੂ ਦਾ ਮਤਲਬ ਝੰਡਾ, ਡੰਡੇ 'ਚ ਝੰਡਾ ਪਾਇਆ ਸੀ, ਪੱਟਿਆ ਅਗਲੇ ਨੇ। ਉੱਥੇ ਸਿਮਰਜੀਤ ਬੈਂਸ ਵਰਗੇ ਸੀਗੇ ਜਿਹੜੇ, ਉਹਨਾਂ ਨੇ ਮਦਦ ਕੀਤੀ ਇਹਦੀ। ਤਾਂ ਇੱਥੇ ਜਿਹੜਾ ਹੈਗਾ ਫਾਰਮੂਲਾ ਇਹ ਹੈ ਵੀ ਆਪਾਂ ਕਹਿ ਦਿੰਦੇ ਹੁੰਦੇ ਆ ਵੀ ਆਪਣੀ ਯਾਰ ਫਲਾਨਾ ਬੰਦਾ ਮਦਦ ਕਰਦਾ, ਉਹ ਮਦਦ ਨਹੀਂ ਕਰਦਾ ਹੁੰਦਾ, ਉਹਦੇ ਵਿੱਚ ਜਿਹੜਾ ਕੋਈ ਨਾ ਕੋਈ ਰੀਜਨ ਜ਼ਰੂਰ ਹੁੰਦਾ ਹੈ। ਰਾਜਨੀਤਿਕ ਬੰਦਾ ਰਾਜਨੀਤਿਕ ਬੰਦਾ ਤੇ ਪੁਲਿਸ ਵਾਲਾ ਕਦੇ ਯਾਰ ਨਹੀਂ ਬਣਦੇ ਹੁੰਦੇ। ਰਾਜਨੀਤੀ ਦੇ ਵਿੱਚ ਕੋਈ ਲਿਹਾਜ਼ ਨਹੀਂ। ਅਸੀਂ ਇੱਕ ਵਿਆਹ 'ਚ ਗਏ, ਸਾਡਾ ਕੋਈ ਆਈਪੀਐਸ ਅਫਸਰ ਸੀ, ਅਸੀਂ ਪਟਿਆਲੇ ਰੁਕ ਗਏ। ਪਟਿਆਲੇ ਰੁਕਣ ਤੋਂ ਬਾਅਦ ਉਹਨੇ ਪੁੱਛਿਆ ਕਿੱਧਰ ਫਿਰਦੇ ਹੋ ਤੁਸੀਂ? ਮੈਂ ਜੀ ਮੇਰਾ ਇੱਥੇ ਇੱਕ ਯਾਰ ਦੋਸਤ ਸੀ ਪੁਲਿਸ ਵਾਲਾ ਮੁਲਾਜ਼ਮ ਸੀ ਤੁਹਾਡਾ, ਤੁਹਾਡੇ ਮਹਿਕਮੇ ਦਾ, ਤੇ ਉਹ ਅਸੀਂ ਵਿਆਹ 'ਚ ਗਏ ਸੀ, ਮੈਂ ਚੱਲ ਸਰ ਨੂੰ ਫਤਿਹ ਬੁਲਾ ਜਾਈਏ। ਉਹ ਕਹਿੰਦਾ ਧੰਨਵਾਦ ਜੀ, ਆ ਗਏ ਤੁਸੀਂ, ਕੋਈ ਗੱਲ ਨਹੀਂ। ਆਈਪੀਐਸ ਸੀ, ਉਹਨਾਂ ਨੇ ਸਤਿਕਾਰ ਕੀਤਾ। ਉਹ ਕਹਿੰਦਾ ਇੱਕ ਮੇਰੀ ਗੱਲ ਹੈ ਮੱਖਣ ਸਿੰਘ ਲੜ ਬੰਨ੍ਹ ਲਈ, ਪੁਲਿਸ ਵਾਲਾ ਕਦੇ ਯਾਰ ਨਹੀਂ ਹੁੰਦਾ। ਮੈਂ ਅੱਜ ਵੀ ਉਹਦੀ ਗੱਲ ਲੜ ਬੰਨੀ ਹੋਈ ਹੈ। ਹੁਣ ਉਹ ਸੇਵਾ ਮੁਕਤ ਹੋ ਗਏ ਵੱਡੇ ਵਧੀਆ ਅਹੁਦੇ ਤੋਂ। ਇਸ ਕਰਕੇ ਜਿਹੜਾ ਰਾਜਨੀਤਿਕ ਲੀਡਰ ਹੈ ਉਹ ਭਰੋਸੇਯੋਗ ਨਹੀਂ ਹੁੰਦਾ, ਉਹਦਾ ਇਹ ਨਹੀਂ ਪਤਾ ਕਿੱਥੇ ਡੰਗ ਮਾਰ ਜੇ। ਉਹਨੇ ਸਿਰਫ ਆਪਦੀ ਵੋਟ ਬੈਂਕ ਵੱਲ ਜਾਣਾ। ਜੇ ਦਸ ਬੰਦਿਆਂ ਦੀ ਭੀੜ ਹੈ ਤਾਂ ਉਹਨੂੰ ਪਤਾ ਵੀ ਇੱਥੇ ਮੇਰੀਆਂ ਬਾਰਾਂ, ਪੰਦਰਾਂ, ਵੀਹ ਚੋਂ ਬਾਰਾਂ ਵੋਟਾਂ ਬਣਦੀਆਂ, ਤਾਂ ਉਹ ਉਹ ਗੱਲ ਕਰੂਗਾ ਵੀ ਜਿਹੜੀ ਉੱਧਰ ਜਾਵੇ, ਚਾਹੇ ਦੂਜੇ ਪਾਸੇ ਪਬਲਿਕ ਦਾ ਕਿੰਨਾ ਮਰਜ਼ੀ ਨੁਕਸਾਨ ਹੋ ਜੇ, ਕਿਉਂਕਿ ਵੋਟ ਰਾਜ ਹੈ, ਲੋਕਤੰਤਰ ਦੇਸ਼ ਹੈ, ਇੱਥੇ ਵੋਟਾਂ ਤੱਕ ਹੈ। ਜੇ ਕੋਈ ਯੂਨੀਅਨ ਜਾਵੜੀ ਇਕੱਠੀ ਹੋ ਕੇ, ਆਟੋ ਯੂਨੀਅਨ ਹੈ, ਚਾਹੇ ਸੜਕਾਂ ਦੇ ਵਿੱਚ ਖੜੇ ਨੇ, ਉਹਨਾਂ ਨੇ ਉਹਨਾਂ ਦੀ ਮਦਦ ਕਰਨੀ ਹੈ ਵੀ ਯਾਰ ਸਾਡੀ ਇੱਥੇ ਇੰਨੀ ਵੋਟ ਬੈਂਕ ਹੈ। ਸੋ ਇਸ ਕਰਕੇ ਇਹ ਆ ਜਿਹੜੇ ਲੀਡਰ ਹੈ ਕੁੱਕੜਾਂ ਵਾਂਗੂ ਲੜਦੇ ਨੇ। ਹੁਣ ਜਿਹੜੀ ਅੱਜ ਦੀ ਅਪਡੇਟ ਹੈ ਕਿ ਇਹ ਪ੍ਰਤਾਪ ਸਿੰਘ ਬਾਜਵਾ ਜਿਹੜਾ ਹੈਗੇ ਐਮਐਲਏ ਸਾਹਿਬ ਆ, ਹੁਣ ਆਪਣੇ ਜਿੱਤੇ ਹੋਏ ਨੇ ਆਪਣੇ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਤੋਂ ਵਿਧਾਨ ਸਭਾ ਦੀਆਂ ਸੀਟ ਚੋਣਾਂ, ਉਹਨਾਂ ਨੇ ਹੁਣ ਤਿੰਨੇ ਬੰਦੇ ਆਪਣੇ ਪਾਸੇ ਕਰਤੇ। ਚਲੋ ਚੰਨੀ ਹਾਰ ਗਿਆ ਸੀ, ਉਹ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਮੁੱਖ ਮੰਤਰੀ ਦਾ ਕੈਂਡੀਡੇਟ ਬਣਦਾ ਸੀ। ਹਾਰ ਜਿੱਤ ਦਾ ਬਣੀ ਆਈ ਆ, ਹਨੇਰੀ ਇਹੋ ਜਿਹੀ ਸੀਗੀ, ਇਹ ਵੀਹ ਕੁ ਸਾਲਾਂ ਬਾਅਦ ਤੂਫਾਨ ਆਉਂਦਾ ਹੀ ਹੁੰਦਾ, ਵੀਹ ਪੱਚੀ ਸਾਲਾਂ ਬਾਅਦ ਇਹ ਤੂਫਾਨ ਨੇ ਆਉਣਾ ਹੀ ਹੁੰਦਾ ਹੁੰਦਾ। ਤਾਂ ਇਸ ਕਰਕੇ ਜਿਹੜਾ ਹੈਗਾ ਹੁਣ ਹੁਣ ਆਪਣੇ ਰਾਜਾ ਵੜਿੰਗ ਨੂੰ ਵੀ ਪਾਸੇ ਕਰਤਾ ਤੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੀ ਪਾਸੇ ਕਰਤਾ। ਇਹ ਟੈਕਨੀਕਲ ਬੰਦੇ ਸੀ ਤਿੰਨੇ ਬੰਦੇ ਜਿਹੜੇ ਪਾਰਟੀ 'ਚ ਜਾਨ ਪਾਉਣ ਵਾਲੇ ਸੀਗੇ। ਤੇ ਹੁਣ ਜਿਹੜਾ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਪ੍ਰਤਾਪ ਸਿੰਘ ਬਾਜਵਾ ਨੂੰ ਕੰਮ ਲੈਣ ਦਾ ਵੀ ਜਿਹੜਾ ਹੈਗਾ ਤਰੀਕਾ ਆ ਗਿਆ, ਕਿਉਂਕਿ ਹੁਣ ਉਹ ਇਕੱਲਾ ਬੋਲ ਸਕਦਾ ਹੈ, ਉੱਥੇ ਕਾਂਗਰਸ ਦੇ ਦੂਜੇ ਬੁਲਾਰੇ ਨਹੀਂ ਬੋਲਦੇ। ਪ੍ਰਗਟ ਸਿੰਘ ਹੈ ਜਿਹੜਾ, ਉਹ ਖੇਡ ਸੰਚਾਰ ਖੇਡ ਵਿਭਾਗ ਦੇ ਵਿੱਚ ਰਿਹਾ, ਉਹ ਲੜਾਈ ਝਗੜਾ ਉਹ ਹੀ ਨਹੀਂ ਕਰਕੇ ਰਾਜੀ, ਟੈਕਨੀਕਲ ਜ਼ਰੂਰ ਹੈ, ਸਿਆਣਾ ਇਨਸਾਨ ਹੈ। ਬਟ ਜਿਹੜਾ ਹੁਣ ਵਿਰੋਧੀ ਧਿਰ ਦੇ ਵਿੱਚ ਜਿਹੜਾ ਹੈਗਾ ਸਭ ਤੋਂ ਕਾਂਗਰਸ ਦੇ ਵਿੱਚ ਬੁਲਾਰਾ ਕੀ ਰਹਿ ਗਿਆ? ਪ੍ਰਤਾਪ ਸਿੰਘ ਬਾਜਵਾ ਰਹਿ ਗਿਆ। ਹੁਣ ਪ੍ਰਤਾਪ ਸਿੰਘ ਬਾਜਵਾ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਦੇ ਮੁੱਖ ਮੰਤਰੀ ਦੇ ਦੀ ਪਦ ਦੇ ਦੌੜ ਵਿੱਚ ਹੈ। ਕੀ ਹੈ ਵੀ ਜਿਹੜਾ ਅਕਾਲੀ ਦਲ ਉਹ ਉਹਦਾ ਗ੍ਰਾਫ ਰੋਜ਼ ਜ਼ੀਰੋ ਹੁੰਦਾ, ਉਹਨਾਂ ਦੇ ਕੋਈ ਨਾ ਕੋਈ ਰੋਜ਼ ਬਲੇਮ ਲੱਗੀ ਜਾਂਦੇ ਆ, ਜਿਹੜਾ ਹੈਗਾ ਪਾਰਟੀ ਦਾ ਗ੍ਰਾਫ ਘਟੀ ਜਾਂਦਾ। ਹੁਣ ਵਰਸਜ ਕੀ ਹੈ ਵੀ ਕਾਂਗਰਸ ਵਰਸਜ ਆਪ ਝਾੜੂ ਵਾਲੇ, ਇਹਨਾਂ ਦਾ ਜਿਹੜਾ ਹੁਣ ਅੱਗੇ ਜਿਹੜੀ ਹੈਗੀ ਹੈ ਇੱਕ ਸੈਕਿੰਡ ਫਸਟ ਸੈਕਿੰਡ ਹੈ ਜਿਹੜੀ ਰਿਪੋਰਟ ਆਊਗੀ ਵਿਧਾਨ ਸਭਾ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ। ਤੇ ਇਹ ਸੀਗੀ ਨਵੀਂ ਅਪਡੇਟ। ਤੇ ਹੁਣ ਇਹਨਾਂ ਦਾ ਕਾਂਗਰਸੀਆਂ ਦਾ ਅੰਦਰੋਂ ਅੰਦਰੀ ਪੂਰਾ ਜਿਹੜਾ ਹੈਗਾ ਝਗੜਾ ਚੱਲ ਰਿਹਾ ਹੈ। ਇੱਕ ਦੂਜੇ ਨੂੰ ਬਾਹਰ ਹੀ ਕਹਿੰਦੇ ਹੁੰਦੇ ਮੇਰਾ ਭਰਾ ਏ, ਮਦਦ ਕਰਾਂਗੇ, ਅੰਦਰੋਂ ਤਾਂ ਇਹ ਮੱਛੀ ਵਾਂਗੂ ਤੜਫਦੇ ਨਾ, ਜਿਵੇਂ ਮਤਲਬ ਪਾਣੀ ਚੋਂ ਮੱਛੀ ਕੱਢ ਲਈਏ ਨਾ, ਡੰਗ ਮਾਰਦੀ ਤੁਰੀ ਜਾਂਦੀ ਹੈ। ਇਹ ਇਸ ਇਸ ਤਰ੍ਹਾਂ ਜੈਲਸੀ ਕਰਦੇ ਆ। ਸੋ ਵੀਰੋ, ਰਾਜਨੀਤਿਕ ਬੰਦਿਆਂ ਨਾਲ ਅਤੇ ਪੁਲਿਸ ਵਾਲਿਆਂ ਨਾਲ ਉਨੀ ਕੀ ਲਿਹਾਜ਼ ਰੱਖਿਆ ਕਰੋ ਜਿੰਨਾ ਕੁ ਤੁਹਾਡਾ ਸਰਦਾ ਨਹੀਂ, ਇਹ ਨਹੀਂ ਪਤਾ ਤੁਹਾਨੂੰ ਕਿੱਥੇ ਲਪੇਟ ਦੇਣ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।